ਕੀ ਤੁਸੀਂ ਗੱਲ ਕਰਨ ਦੀ ਸ਼ਕਤੀ ਜਾਣੀ ਕਿ ਕਮਿਊਨੀਕੇਸ਼ਨ ਦੀ ਪਾਵਰ ਨੂੰ ਜਾਣਦੇ ਹੋ? ਕਮਿਊਨੀਕੇਸ਼ਨ ਇੱਕ ਅਜਿਹਾ ਪ੍ਰੋਸੈਸ ਹੈ ਜਿਸ ਵਿੱਚ ਇਨਸਾਨਾਂ ਵਿੱਚ ਇੱਕ ਮੀਨਿੰਗਫੁਲ ਇੰਟਰੈਕਸ਼ਨ ਹੁੰਦਾ ਹੈ। ਸਪੈਸ਼ਲੀ ਇੱਕ ਪ੍ਰੋਸੈਸ ਜਿਸ ਵਿੱਚ ਇਨਸਾਨ ਇੱਕ ਦੂਸਰੇ ਨੂੰ ਸਮਝਦਾ ਹੈ। ਠੀਕ ਢੰਗ ਨਾਲ ਕਮਿਊਨੀਕੇਟ ਕਰਨਾ ਬਹੁਤ ਜ਼ਰੂਰੀ ਹੈ ਅਤੇ ਅਸੀਂ ਬਹੁਤ ਅਲੱਗ-ਅਲੱਗ ਤਰੀਕਿਆਂ ਨਾਲ ਲੋਕਾਂ ਨਾਲ ਕਮਿਊਨੀਕੇਟ ਕਰਦੇ ਹਾਂ। ਇਸ ਵਿੱਚ ਫੈਮਿਲੀ ਅਤੇ ਅਲੱਗ-ਅਲੱਗ ਪ੍ਰੋਫੈਸ਼ਨ ਦੇ ਲੋਕ ਆਉਂਦੇ ਹਨ। ਅਸੀਂ ਸਾਰੇ ਇਹ ਮੰਨਦੇ ਹਾਂ ਕਿ ਗੱਲ ਕਰਨ ਨਾਲ ਹੀ ਗੱਲ ਬਣਦੀ ਹੈ। ਅੱਜ ਦੇ ਵਕਤ ਵਿੱਚ ਕਮਿਊਨੀਕੇਸ਼ਨ ਬਿਜ਼ਨਸ ਦੀ ਦੁਨੀਆ ਅਤੇ ਪ੍ਰਾਈਵੇਟ ਲਾਈਫ ਦੋਨਾਂ ਦੇ ਲਈ ਬਹੁਤ ਜ਼ਰੂਰੀ ਹੈ। ਸਫਲ ਕਮਿਊਨੀਕੇਸ਼ਨ ਨਾਲ ਪਰਸਨਲ ਅਤੇ ਪ੍ਰੋਫੈਸ਼ਨਲ ਲਾਈਫ ਦੇ ਰਿਸ਼ਤੇ ਗਹਿਰੇ ਹੋ ਸਕਦੇ ਹਨ। ਇਸ ਨਾਲ ਸਾਨੂੰ ਲੋਕਾਂ ਦੇ ਹਾਲਾਤਾਂ ਨੂੰ ਬਿਹਤਰ ਤਰੀਕੇ ਨਾਲ ਸਮਝਣ ਵਿੱਚ ਮਦਦ ਮਿਲਦੀ ਹੈ, ਨਾਲ ਹੀ ਭਰੋਸਾ ਵੀ ਬਣਦਾ ਹੈ। ਕਮਿਊਨੀਕੇਸ਼ਨ ਦਾ ਮੇਨ ਪਰਪਸ ਜਾਣ ਕੇ ਇਸ ਨੂੰ ਸਮਝਣਾ ਹੈ। ਜਦੋਂ ਵੀ ਤੁਸੀਂ ਕਿਸੇ ਨੂੰ ਕੁਝ ਕਹਿਣਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਉਹ ਗੱਲ ਸਾਫ਼ ਸਮਝ ਆਉਣੀ ਚਾਹੀਦੀ ਹੈ, ਨਹੀਂ ਤਾਂ ਕਮਿਊਨੀਕੇਸ਼ਨ ਦਾ ਪਰਪਸ ਪੂਰਾ ਨਹੀਂ ਹੋਵੇਗਾ। ਕਮਿਊਨੀਕੇਸ਼ਨ ਗਲਤ ਫਹਿਮੀ ਨੂੰ ਸਮਝਣ ਵਿੱਚ ਮਦਦ ਕਰਦੀ ਹੈ। ਸਾਡੀ ਸੋਚ ਅਤੇ ਐਕਸਪ੍ਰੈਸ਼ਨ ਕਲੀਅਰ ਹੁੰਦਾ ਹੈ। ਇਸੇ ਨਾਲ ਲੋਕ ਸਿੱਖਦੇ ਵੀ ਹਨ। ਇਹ ਲੋਕਾਂ ਵਿੱਚ ਨੌਲੇਜ ਅਤੇ ਇਨਫੋਰਮੇਸ਼ਨ ਨੂੰ ਫੈਲਾਉਂਦਾ ਹੈ। ਇਸ ਤੋਂ ਇਲਾਵਾ ਕਮਿਊਨੀਕੇਸ਼ਨ ਇਨਸਾਨਾਂ ਦੇ ਵਿੱਚ ਦੇ ਰਿਲੇਸ਼ਨਸ਼ਿਪ ਦਾ ਬੇਸ ਹੈ। ਪਹਿਲਾਂ ਅਣਜਾਣ ਲੋਕ ਗੱਲਾਂ ਕਰਨਾ ਸ਼ੁਰੂ ਕਰਦੇ ਹਨ, ਇੱਕ ਦੂਜੇ ਨੂੰ ਜਾਣਦੇ ਹਨ ਅਤੇ ਰਿਲੇਸ਼ਨਸ਼ਿਪ ਉਦੋਂ ਬਣਦਾ ਹੈ ਜਦੋਂ ਉਹਨਾਂ ਦੀ ਸਭ ਤੋਂ ਜ਼ਿਆਦਾ ਗੱਲ ਹੁੰਦੀ ਹੈ। ਕਮਿਊਨੀਕੇਸ਼ਨ ਨਾਲ ਲੋਕਾਂ ਨੂੰ ਆਪਣੇ ਆਈਡੀਆਜ਼ ਅਤੇ ਫੀਲਿੰਗਸ ਨੂੰ ਐਕਸਪ੍ਰੈਸ ਕਰਨ ਵਿੱਚ ਮਦਦ ਮਿਲਦੀ ਹੈ ਅਤੇ ਨਾਲ ਹੀ ਦੂਸਰੇ ਇਨਸਾਨ ਦੀ ਭਾਵਨਾ ਅਤੇ ਉਹਨਾਂ ਦੀ ਸੋਚ ਨੂੰ ਸਮਝਣ ਵਿੱਚ ਮਦਦ ਮਿਲਦੀ ਹੈ। ਕਮਿਊਨੀਕੇਸ਼ਨ ਸਕਿੱਲਸ ਕਿਉਂ ਜ਼ਰੂਰੀ ਹੈ? ਪ੍ਰੋਬਲਮਸ ਨੂੰ ਜਲਦੀ ਸੋਲਵ ਕਰਨ ਦੇ ਲਈ, ਵੱਡੇ ਫੈਸਲੇ ਲੈਣ ਦੇ ਲਈ, ਜ਼ਿਆਦਾ ਪ੍ਰੋਡਕਟਿਵਿਟੀ ਦੇ ਲਈ, ਵਰਕ ਫਲੋ ਵਿੱਚ ਕੰਸਿਸਟੈਂਸੀ ਦੇ ਲਈ, ਬਿਜ਼ਨਸ ਰਿਲੇਸ਼ਨਸ ਦੇ ਲਈ, ਪਰਸਨਲ ਰਿਸ਼ਤੇ ਮਜ਼ਬੂਤ ਕਰਨ ਦੇ ਲਈ, ਬਿਹਤਰ ਕੰਟਰੋਲ ਦੇ ਲਈ, ਐਡਵਾਂਸਡ ਪ੍ਰੋਫੈਸ਼ਨਲ ਇਮੇਜ ਦੇ ਲਈ, ਸਭ ਤੋਂ ਵਧੀਆ ਰਿਸਪੌਂਸ ਦੇ ਲਈ। ਇਸ ਨਾਲ ਲੋਕ ਤੁਹਾਡੇ ਨਾਲ ਗੱਲ ਕਰਨੀ ਚਾਹੁਣਗੇ। The four powers of communication: ਖੁਦ ਨੂੰ ਐਕਸਪ੍ਰੈਸ ਕਰਨਾ, ਸੁਣਨਾ ਅਤੇ ਜਵਾਬ ਦੇਣਾ, ਧਿਆਨ ਅਤੇ ਇਰਾਦਿਆਂ ਨੂੰ ਰੈਗੂਲੇਟ ਕਰਨਾ, ਲੋਕਾਂ ਨੂੰ ਉਹਨਾਂ ਦੇ ਹੀ ਸਟਾਈਲ ਵਿੱਚ ਸਮਝਣਾ ਅਤੇ ਜਵਾਬ ਦੇਣਾ। The power of strong communication skills in the workplace. Strong communication skills ਦੇ ਨਾਲ ਤੁਸੀਂ ਆਪਣੇ ਬਿਜ਼ਨਸ ਅਤੇ ਕੰਮ 'ਤੇ ਅਸਰ ਪਾ ਸਕਦੇ ਹੋ। ਜੋ ਵਧੀਆ ਕਮਿਊਨੀਕੇਟਰ ਹੁੰਦੇ ਹਨ, ਉਹ ਸੋਲਿਊਸ਼ਨ ਦਿੰਦੇ ਹਨ, ਬਦਲਾਵ ਲਿਆਉਂਦੇ ਹਨ, ਆਪਣੇ ਕੁਲੀਗਸ ਨੂੰ ਮੋਟੀਵੇਟ ਅਤੇ ਇੰਸਪਾਇਰ ਕਰਦੇ ਹਨ। ਕਮਿਊਨੀਕੇਸ਼ਨ ਸਕਿੱਲ ਨੂੰ ਬਿਹਤਰ ਬਣਾ ਕੇ ਅਸੀਂ employee management, team work, decision making ਨੂੰ ਬਿਹਤਰ ਬਣਾ ਸਕਦੇ ਹਾਂ। ਇਸੇ ਵਜ੍ਹਾ ਕਰਕੇ communication skill most demanding soft skill ਹੈ ਜੋ ਇੰਪਲੋਇਜ਼ ਆਪਣੇ ਇੰਪਲੋਇਜ਼ ਵਿੱਚ ਦੇਖਦੇ ਹਨ। Communication skill: you can't ignore listening.
ਸੁਣਨਾ ਕਮਿਊਨੀਕੇਸ਼ਨ ਦਾ ਸਭ ਤੋਂ ਜ਼ਰੂਰੀ ਪਹਿਲੂ ਹੈ। ਸਫਲ ਤਰੀਕੇ ਨਾਲ ਸੁਣਨ ਦਾ ਮਤਲਬ ਇਹ ਨਹੀਂ ਕਿ ਬੋਲੀ ਅਤੇ ਲਿਖੀ ਹੋਈ ਜਾਣਕਾਰੀ ਨੂੰ ਸਮਝਣਾ, ਬਲਕਿ ਇਹ ਵੀ ਸਮਝਣਾ ਕਿ ਸਪੀਕਰ ਕਮਿਊਨੀਕੇਸ਼ਨ ਦੇ ਵਕਤ ਕਿਹੋ ਜਿਹਾ ਮਹਿਸੂਸ ਕਰ ਰਿਹਾ ਸੀ। ਠੀਕ ਤਰ੍ਹਾਂ ਨਾਲ ਸੁਣਨ ਨਾਲ ਅਜਿਹਾ ਮਾਹੌਲ ਬਣ ਸਕਦਾ ਹੈ ਜਿਸ ਵਿੱਚ ਹਰ ਕੋਈ ਆਪਣੇ ਆਈਡੀਆਜ਼, ਓਪੀਨੀਅਨ ਅਤੇ ਫੀਲਿੰਗਸ ਸ਼ੇਅਰ ਕਰਨ ਵਿੱਚ ਸੇਫ ਫੀਲ ਕਰਦਾ ਹੈ। ਸਟ੍ਰੇਟ ਟਾਕਿੰਗ। ਗੱਲਬਾਤ ਕਮਿਊਨੀਕੇਸ਼ਨ ਦਾ ਆਧਾਰ ਹੈ ਅਤੇ ਕਿਸੇ ਨੂੰ ਇਸ ਦੀ ਅਹਿਮੀਅਤ ਨੂੰ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ। ਕੁਲੀਗਸ ਦੇ ਨਾਲ ਇੱਕ ਫਰੈਂਡਲੀ ਕਨਵਰਸੇਸ਼ਨ ਇੱਕ ਮਿਊਚੁਅਲ ਇੰਟਰਸਟ ਬਣਾ ਸਕਦਾ ਹੈ ਅਤੇ ਸੀਰੀਅਸ ਹੋਣ ਤੋਂ ਪਹਿਲਾਂ ਹੀ ਪ੍ਰੋਬਲਮਸ ਦਾ ਪਤਾ ਲਗਾਇਆ ਜਾ ਸਕਦਾ ਹੈ। ਕਿਸੇ ਅਣਜਾਣ ਆਦਮੀ ਦੇ ਨਾਲ ਇੱਕ ਹੈਲਦੀ ਚੈਟਿੰਗ ਇੱਕ ਬਿਜ਼ਨਸ ਦੇ ਮੌਕੇ ਤੱਕ ਲਿਜਾ ਸਕਦੀ ਹੈ। ਨਾਨ ਵਰਬਲ ਕਮਿਊਨੀਕੇਸ਼ਨ। ਜਦੋਂ ਅਸੀਂ ਉਹਨਾਂ ਚੀਜ਼ਾਂ ਦੀ ਗੱਲ ਕਰਦੇ ਹਾਂ ਜੋ ਸਾਡੇ ਲਈ ਮਾਇਨੇ ਰੱਖਦੀਆਂ ਹਨ, ਤਾਂ ਅਸੀਂ ਬਹੁਤ ਸਾਰੇ ਨਾਨ ਵਰਬਲ ਮੈਸੇਜਿਸ ਭੇਜਦੇ ਹਾਂ। ਨਾਨ ਵਰਬਲ ਸਿਗਨਲ ਵਿੱਚ ਬਿਨਾਂ ਸ਼ਬਦਾਂ ਦੇ communication, body position, facial expression, hand movements, eye contact ਅਤੇ ਵੌਇਸ ਟੋਨ ਆਉਂਦਾ ਹੈ। ਇਹ ਬਹੁਤ ਜ਼ਰੂਰੀ ਹੈ ਕਿਉਂਕਿ ਰਿਸਰਚ ਦੇ ਅਕੋਰਡਿੰਗ 93% ਕਮਿਊਨੀਕੇਸ਼ਨ ਨਾਨ ਵਰਬਲ ਹੁੰਦੀ ਹੈ। Stress management. ਘੱਟ ਮਾਤਰਾ ਵਿੱਚ ਸਟ੍ਰੈਸ ਕੰਮ ਦੇ ਲਈ ਬਹੁਤ ਇਨਕਰੇਜਿੰਗ ਅਤੇ ਯੂਜ਼ਫੁਲ ਹੋ ਸਕਦਾ ਹੈ। ਹਾਲਾਂਕਿ ਜਦੋਂ ਸਟ੍ਰੈਸ ਵੱਧਦਾ ਹੈ ਤਾਂ ਇਸ ਨਾਲ ਕਮਿਊਨੀਕੇਸ਼ਨ, ਬਿਹੇਵੀਅਰ ਅਤੇ ਐਕਸ਼ਨ 'ਤੇ ਅਸਰ ਪੈਂਦਾ ਹੈ। ਜਦੋਂ ਤੁਸੀਂ ਸਟ੍ਰੈਸ ਵਿੱਚ ਹੁੰਦੇ ਹੋ ਤਾਂ ਤੁਸੀਂ ਲੋਕਾਂ ਨੂੰ ਗਲਤ ਸਮਝ ਸਕਦੇ ਹੋ ਅਤੇ ਕਨਫਿਊਜ਼ਿੰਗ ਨਾਨ ਵਰਬਲ ਸਿਗਨਲ ਭੇਜ ਸਕਦੇ ਹੋ। ਇਮੋਸ਼ਨਲ ਕੰਟਰੋਲ। ਕਮਿਊਨੀਕੇਸ਼ਨ ਵਿੱਚ ਭਾਵਨਾਵਾਂ ਦਾ ਵੀ ਬਹੁਤ ਅਹਿਮ ਰੋਲ ਹੁੰਦਾ ਹੈ। ਅਕਸਰ ਫੈਸਲੇ ਲੈਣ ਨਾਲ ਤੁਹਾਡੇ ਸੋਚਣ ਤੋਂ ਇਲਾਵਾ ਤੁਹਾਡੇ ਮਹਿਸੂਸ ਕਰਨ ਤੱਕ ਫਰਕ ਪੈਂਦਾ ਹੈ। ਜੇਕਰ ਤੁਸੀਂ ਆਪਣੀਆਂ ਭਾਵਨਾਵਾਂ ਨੂੰ ਸਮਝ ਨਹੀਂ ਸਕਦੇ ਤਾਂ ਇਸ ਦੇ ਕਾਰਨ ਚਿੜਚਿੜਾਹਟ, ਗਲਤਫਹਿਮੀ ਅਤੇ ਝਗੜੇ ਹੋ ਸਕਦੇ ਹਨ। ਆਪਣੀਆਂ ਭਾਵਨਾਵਾਂ 'ਤੇ ਕਾਬੂ ਪਾ ਕੇ ਤੁਸੀਂ ਖੁਦ ਨੂੰ ਅਤੇ ਦੂਸਰਿਆਂ ਨੂੰ ਬਿਹਤਰ ਸਮਝ ਸਕਦੇ ਹੋ। ਧੰਨਵਾਦ। ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ।